ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਬੁਰੀ ਤਰ੍ਹਾਂ ਜਿਹੜੀ ਉਹ ਫੇਲ ਹੋ ਚੁੱਕੀ ਏ। ਔਰ ਜਿਵੇਂ ਫਿਰੋਜ਼ਪੁਰ ਦਾ ਨਾਂ ਜਿਹੜਾ ਚੋਰਪੁਰ ਵੱਜਦਾ, ਅੱਜ ਇਹ ਗੈਂਗਸਟਰਾਂ ਦਾ ਪੰਜਾਬ ਵੱਜਣ ਲੱਗ ਪਿਆ। ਮੈਂ ਗੱਲ ਕਹਿਣਾ ਕਿ ਮੁੱਖ ਮੰਤਰੀ ਸਰਕਾਰ ਨਹੀਂ ਚਲਾ ਰਿਹਾਗਾ, ਗੈਂਗਸਟਰ ਜਿਹੜੇ ਨੇ ਉਹ ਪੰਜਾਬ ਨੂੰ ਚਲਾ ਰਹੇ ਨੇ ਔਰ ਲੋਕ ਸਹਿਮ ਦੇ ਮਾਹੌਲ 'ਚ ਨੇ। ਔਰ ਇਹ ਜਿਹੜੀ ਸਰਕਾਰ ਆ ਵਿਖਾਵਿਆਂ ਦੀ ਸਰਕਾਰ ਆ, ਔਰ ਪੁਲਿਸ ਜਿਹੜੀ ਆ ਇਹ ਗੈਂਗਸਟਰਾਂ ਤੋਂ ਡਰਦੀ ਆ ਔਰ ਗੈਂਗਸਟਰਾਂ ਦੇ ਨਾਂ ਤੋਂ ਜਿਹੜੀ ਇਹ ਪੁਲਿਸ ਕੰਬਦੀ ਆ। ਅੱਜ ਗੋਲੀ ਚੱਲੀ ਆ, ਦੋ ਜਿਹੜੇ ਗੈਂਗਸਟਰ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਆ, ਮੈਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਇਹ ਗੋਲੀ ਸੁਖਵਿੰਦਰ ਸਿੰਘ ਕੰਡਾ ਦੀ ਦੁਕਾਨ ਤੇ ਨਹੀਂ ਚੱਲੀ, ਕੱਲ ਨੂੰ ਆਪਣੇ ਵੀ ਚੱਲ ਸਕਦੀ ਹੈ।
ਫਾਇਰਿੰਗ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਅੱਜ ਮੌਕੇ ਤੇ ਪਹੁੰਚੇ ਹੋ।
ਗੱਲ ਇਹ ਹੈ ਕਿ ਸੁਖਵਿੰਦਰ ਸਿੰਘ ਕੰਡਾ ਜਵੈਲਰ ਦੇ ਜਿਹੜੀ ਅੱਜ ਗੋਲੀ ਚੱਲੀ ਆ, ਦੋ ਜਿਹੜੇ ਗੈਂਗਸਟਰ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ, ਮੈਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਜ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਬੁਰੀ ਤਰ੍ਹਾਂ ਜਿਹੜੀ ਉਹ ਫੇਲ ਹੋ ਚੁੱਕੀ ਏ। ਔਰ ਜਿਵੇਂ ਫਿਰੋਜ਼ਪੁਰ ਦਾ ਨਾਂ ਜਿਹੜਾ ਚੋਰਪੁਰ ਵੱਜਦਾ, ਅੱਜ ਇਹ ਗੈਂਗਸਟਰਾਂ ਦਾ ਪੰਜਾਬ ਵੱਜਣ ਲੱਗ ਪਿਆ। ਅੱਜ ਇੱਥੇ ਜਿਹੜਾ ਮੈਂ ਗੱਲ ਕਹਿਣਾ ਕਿ ਮੁੱਖ ਮੰਤਰੀ ਸਰਕਾਰ ਨਹੀਂ ਚਲਾ ਰਿਹਾਗਾ, ਗੈਂਗਸਟਰ ਜਿਹੜੇ ਨੇ ਉਹ ਪੰਜਾਬ ਨੂੰ ਚਲਾ ਰਹੇ ਨੇ ਔਰ ਲੋਕ ਸਹਿਮ ਦੇ ਮਾਹੌਲ 'ਚ ਨੇ। ਔਰ ਮੈਂ ਇੱਥੋਂ ਦੀ ਪੁਲਿਸ ਨੂੰ ਔਰ ਫਿਰੋਜ਼ਪੁਰ ਦੇ ਨਵੇਂ ਐਸਐਸਪੀ ਭੁਪਿੰਦਰ ਸਿੰਘ ਜੀ ਨੂੰ ਨਾਲ ਵੀ ਗੱਲ ਕੀਤੀ ਏ ਔਰ ਅੱਜ ਦਾ ਟਾਈਮ ਦਿੰਦੇ ਆ ਔਰ ਸ਼ਾਮ ਤੱਕ ਸੁਖਵਿੰਦਰ ਸਿੰਘ ਜੀ ਵੀ ਆ ਜਾਣਗੇ ਕੰਡਾ ਸਾਹਿਬ, ਔਰ ਉਹਨਾਂ ਦੇ ਆਉਣ ਤੋਂ ਬਾਅਦ ਜਿਹੜਾ ਕਿ ਅਗਲਾ ਜਿਹੜਾ ਬਾਜ਼ਾਰ ਬੰਦ ਦਾ। ਔਰ ਮੈਂ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਇਹ ਗੋਲੀ ਸੁਖਵਿੰਦਰ ਸਿੰਘ ਕੰਡਾ ਦੀ ਦੁਕਾਨ ਤੇ ਨਹੀਂ ਚੱਲੀ, ਕੱਲ ਨੂੰ ਆਪਣੇ ਵੀ ਚੱਲ ਸਕਦੀ ਏ। ਇਸ ਕਰਕੇ ਅੱਜ ਦਾ ਦਿਨ ਪੁਲਿਸ ਨੂੰ ਦਈਏ ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਗੈਂਗਸਟਰਾਂ ਨੂੰ ਲੱਭਿਆ ਜਾਵੇ, ਔਰ ਨਹੀਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਿ ਬਾਜ਼ਾਰ ਜਿਹੜਾ ਉਹ ਬੰਦ ਕਰਾਂਗੇ।
ਤੇ ZIRA ਸਾਹਿਬ, ਕੋਈ ਫਰੋਤੀ ਦਾ ਮਾਮਲਾ ਵੀ ਸਾਹਮਣੇ ਆਇਆ, ਕੋਈ ਮੰਗੀ ਗਈ ਹੈ?
ਗੱਲ ਇਹ ਆ ਕਿ ਇਹਨਾਂ ਦੇ ਬ੍ਰਦਰ ਨਾਲ ਸੋਨੂ ਨਾਲ ਮੇਰੀ ਗੱਲ ਹੋਈ ਹੈ, ਉਹਨੇ ਕਿਹਾ ਕਿ ਸਾਨੂੰ ਕਾਲਸ ਆਉਂਦੀਆਂ ਨੇ ਔਰ ਅਸੀਂ ਬਾਹਰਲੇ ਨੰਬਰ ਨਹੀਂ ਚੁੱਕਦੇ ਔਰ ਮੈਂ ਵੀ ਨਹੀਂ ਚੁੱਕਦਾ, ਜਦੋਂ ਦੀ ਮੇਰੇ ਤੇ ਗੋਲੀ ਚੱਲੀ ਹੈ ਮੈਂ ਵੀ ਨਹੀਂ ਚੁੱਕਦਾ। ਔਰ ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ ਔਰ ਇਹ ਜਿਹੜੀ ਸਰਕਾਰ ਆ ਵਿਖਾਵਿਆਂ ਦੀ ਸਰਕਾਰ ਆ, ਔਰ ਪੁਲਿਸ ਜਿਹੜੀ ਆ ਇਹ ਗੈਂਗਸਟਰਾਂ ਤੋਂ ਡਰਦੀ ਆ ਔਰ ਗੈਂਗਸਟਰਾਂ ਦੇ ਨਾਂ ਤੋਂ ਜਿਹੜੀ ਇਹ ਪੁਲਿਸ ਕੰਬਦੀ ਆ। ਔਰ ਇਸ ਕਰਕੇ ਅੱਜ ਦਾ ਦਿਨ ਪੁਲਿਸ ਕੋਲ ਆ, ਜੇ ਪੁਲਿਸ ਫੜ ਸਕਦੀ ਹੈ ਠੀਕ ਹੈ, ਨਹੀਂ ਤਾਂ ਇਸ ਤੋਂ ਬਾਅਦ ZIRA ਸ਼ਹਿਰ ਜਿਹੜਾ ਅਣਮਿੱਥੇ ਸਮੇਂ ਲਈ ਮੈਂ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰਦਾ ਕਿ ਕੱਲ ਤੋਂ ਬੰਦ ਕੀਤਾ ਜਾਵੇ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਬੁਰੀ ਤਰ੍ਹਾਂ ਜਿਹੜੀ ਉਹ ਫੇਲ ਹੋ ਚੁੱਕੀ ਏ। ਔਰ ਜਿਵੇਂ ਫਿਰੋਜ਼ਪੁਰ ਦਾ ਨਾਂ ਜਿਹੜਾ ਚੋਰਪੁਰ ਵੱਜਦਾ, ਅੱਜ ਇਹ ਗੈਂਗਸਟਰਾਂ ਦਾ ਪੰਜਾਬ ਵੱਜਣ ਲੱਗ ਪਿਆ।
ਮੈਂ ਗੱਲ ਕਹਿਣਾ ਕਿ ਮੁੱਖ ਮੰਤਰੀ ਸਰਕਾਰ ਨਹੀਂ ਚਲਾ ਰਿਹਾਗਾ, ਗੈਂਗਸਟਰ ਜਿਹੜੇ ਨੇ ਉਹ ਪੰਜਾਬ ਨੂੰ ਚਲਾ ਰਹੇ ਨੇ ਔਰ ਲੋਕ ਸਹਿਮ ਦੇ ਮਾਹੌਲ 'ਚ ਨੇ। ਔਰ ਇਹ ਜਿਹੜੀ ਸਰਕਾਰ ਆ ਵਿਖਾਵਿਆਂ ਦੀ ਸਰਕਾਰ ਆ, ਔਰ ਪੁਲਿਸ ਜਿਹੜੀ ਆ ਇਹ ਗੈਂਗਸਟਰਾਂ ਤੋਂ ਡਰਦੀ ਆ ਔਰ ਗੈਂਗਸਟਰਾਂ ਦੇ ਨਾਂ ਤੋਂ ਜਿਹੜੀ ਇਹ ਪੁਲਿਸ ਕੰਬਦੀ ਆ। ਅੱਜ ਗੋਲੀ ਚੱਲੀ ਆ, ਦੋ ਜਿਹੜੇ ਗੈਂਗਸਟਰ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਆ, ਮੈਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਇਹ ਗੋਲੀ ਸੁਖਵਿੰਦਰ ਸਿੰਘ ਕੰਡਾ ਦੀ ਦੁਕਾਨ ਤੇ ਨਹੀਂ ਚੱਲੀ, ਕੱਲ ਨੂੰ ਆਪਣੇ ਵੀ ਚੱਲ ਸਕਦੀ ਹੈ।
ਫਾਇਰਿੰਗ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਅੱਜ ਮੌਕੇ ਤੇ ਪਹੁੰਚੇ ਹੋ।
ਗੱਲ ਇਹ ਹੈ ਕਿ ਸੁਖਵਿੰਦਰ ਸਿੰਘ ਕੰਡਾ ਜਵੈਲਰ ਦੇ ਜਿਹੜੀ ਅੱਜ ਗੋਲੀ ਚੱਲੀ ਆ, ਦੋ ਜਿਹੜੇ ਗੈਂਗਸਟਰ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ, ਮੈਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਜ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਬੁਰੀ ਤਰ੍ਹਾਂ ਜਿਹੜੀ ਉਹ ਫੇਲ ਹੋ ਚੁੱਕੀ ਹੈ। ਔਰ ਜਿਵੇਂ ਫਿਰੋਜ਼ਪੁਰ ਦਾ ਨਾਂ ਜਿਹੜਾ ਚੋਰਪੁਰ ਵੱਜਦਾ, ਅੱਜ ਇਹ ਗੈਂਗਸਟਰਾਂ ਦਾ ਪੰਜਾਬ ਵੱਜਣ ਲੱਗ ਪਿਆ। ਅੱਜ ਇੱਥੇ ਜਿਹੜਾ ਮੈਂ ਗੱਲ ਕਹਿਣਾ ਕਿ ਮੁੱਖ ਮੰਤਰੀ ਸਰਕਾਰ ਨਹੀਂ ਚਲਾ ਰਿਹਾਗਾ, ਗੈਂਗਸਟਰ ਜਿਹੜੇ ਨੇ ਉਹ ਪੰਜਾਬ ਨੂੰ ਚਲਾ ਰਹੇ ਨੇ ਔਰ ਲੋਕ ਸਹਿਮ ਦੇ ਮਾਹੌਲ 'ਚ ਨੇ। ਔਰ ਮੈਂ ਇੱਥੋਂ ਦੀ ਪੁਲਿਸ ਨੂੰ ਔਰ ਫਿਰੋਜ਼ਪੁਰ ਦੇ ਨਵੇਂ ਐਸਐਸਪੀ ਭੁਪਿੰਦਰ ਸਿੰਘ ਜੀ ਨੂੰ ਨਾਲ ਵੀ ਗੱਲ ਕੀਤੀ ਹੈ ਔਰ ਅੱਜ ਦਾ ਟਾਈਮ ਦਿੰਦੇ ਆ ਔਰ ਸ਼ਾਮ ਤੱਕ ਸੁਖਵਿੰਦਰ ਸਿੰਘ ਜੀ ਵੀ ਆ ਜਾਣਗੇ ਕੰਡਾ ਸਾਹਿਬ, ਔਰ ਉਹਨਾਂ ਦੇ ਆਉਣ ਤੋਂ ਬਾਅਦ ਜਿਹੜਾ ਕਿ ਅਗਲਾ ਜਿਹੜਾ ਬਾਜ਼ਾਰ ਬੰਦ ਦਾ। ਔਰ ਮੈਂ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਇਹ ਗੋਲੀ ਸੁਖਵਿੰਦਰ ਸਿੰਘ ਕੰਡਾ ਦੀ ਦੁਕਾਨ ਤੇ ਨਹੀਂ ਚੱਲੀ, ਕੱਲ ਨੂੰ ਆਪਣੇ ਵੀ ਚੱਲ ਸਕਦੀ ਹੈ। ਇਸ ਕਰਕੇ ਅੱਜ ਦਾ ਦਿਨ ਪੁਲਿਸ ਨੂੰ ਦਈਏ ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਗੈਂਗਸਟਰਾਂ ਨੂੰ ਲੱਭਿਆ ਜਾਵੇ, ਔਰ ਨਹੀਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਿ ਬਾਜ਼ਾਰ ਜਿਹੜਾ ਉਹ ਬੰਦ ਕਰਾਂਗੇ।
ਤੇ ZIRA ਸਾਹਿਬ, ਕੋਈ ਫਰੋਤੀ ਦਾ ਮਾਮਲਾ ਵੀ ਸਾਹਮਣੇ ਆਇਆ, ਕੋਈ ਮੰਗੀ ਗਈ ਹੈ?
ਗੱਲ ਇਹ ਆ ਕਿ ਇਹਨਾਂ ਦੇ ਬ੍ਰਦਰ ਨਾਲ ਸੋਨੂ ਨਾਲ ਮੇਰੀ ਗੱਲ ਹੋਈ ਹੈ, ਉਹਨੇ ਕਿਹਾ ਕਿ ਸਾਨੂੰ ਕਾਲਸ ਆਉਂਦੀਆਂ ਨੇ ਔਰ ਅਸੀਂ ਬਾਹਰਲੇ ਨੰਬਰ ਨਹੀਂ ਚੁੱਕਦੇ ਔਰ ਮੈਂ ਵੀ ਨਹੀਂ ਚੁੱਕਦਾ, ਜਦੋਂ ਦੀ ਮੇਰੇ ਤੇ ਗੋਲੀ ਚੱਲੀ ਹੈ ਮੈਂ ਵੀ ਨਹੀਂ ਚੁੱਕਦਾ। ਔਰ ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ ਔਰ ਇਹ ਜਿਹੜੀ ਸਰਕਾਰ ਆ ਵਿਖਾਵਿਆਂ ਦੀ ਸਰਕਾਰ ਆ, ਔਰ ਪੁਲਿਸ ਜਿਹੜੀ ਆ ਇਹ ਗੈਂਗਸਟਰਾਂ ਤੋਂ ਡਰਦੀ ਆ ਔਰ ਗੈਂਗਸਟਰਾਂ ਦੇ ਨਾਂ ਤੋਂ ਜਿਹੜੀ ਇਹ ਪੁਲਿਸ ਕੰਬਦੀ ਆ। ਔਰ ਇਸ ਕਰਕੇ ਅੱਜ ਦਾ ਦਿਨ ਪੁਲਿਸ ਕੋਲ ਆ, ਜੇ ਪੁਲਿਸ ਫੜ ਸਕਦੀ ਹੈ ਠੀਕ ਹੈ, ਨਹੀਂ ਤਾਂ ਇਸ ਤੋਂ ਬਾਅਦ ZIRA ਸ਼ਹਿਰ ਜਿਹੜਾ ਅਣਮਿੱਥੇ ਸਮੇਂ ਲਈ ਮੈਂ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰਦਾ ਕਿ ਕੱਲ ਤੋਂ ਬੰਦ ਕੀਤਾ ਜਾਵੇ।